jan punjabi news ਦੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਅਸੀਂ ਪਹੁੰਚੇ ਹਾਂ hoshiarpur ਦੇ ਪਿੰਡ ਪੁਰਹੀਰਾਂ ਵਿਖੇ, ਜਿੱਥੇ ਅੱਜ ਪ੍ਰਵਾਸੀਆਂ ਦੇ ਖਿਲਾਫ ਮਤਾ ਪਾਇਆ ਗਿਆ ਪੰਜਾਬੀਆਂ ਵੱਲੋਂ। ਮਾਮਲਾ ਦੀਪਨਗਰ ਦੇ ਵਿੱਚ ਪ੍ਰਵਾਸੀ ਵੱਲੋਂ ਜੋ ਪੰਜਾਬੀ ਬੱਚੇ ਦੀ ਹੱਤਿਆ ਕੀਤੀ ਗਈ ਕਬਰਸਤਾਨ ਦੇ ਵਿੱਚ, ਉਸ ਨੂੰ ਲੈ ਕੇ ਅੱਜ ਜਿਹੜਾ ਪੰਜਾਬੀਆਂ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ ਰੋਸ ਦੇਖਣ ਨੂੰ ਮਿਲਿਆ ਤੇ ਲਗਾਤਾਰ ਜਿਹੜਾ ਆਮ ਆਦਮੀ ਪਾਰਟੀ ਸਰਕਾਰ ਦੇ ਖਿਲਾਫ ਜਿਹੜਾ ਅ, ਪੰਜਾਬੀਆਂ ਵੱਲੋਂ ਖੁੱਲ੍ਹ ਕੇ ਜੋ ਬੋਲਿਆ ਜਾ ਰਿਹਾ। ਸੋ ਲਗਾਤਾਰ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਪੁਰਹੀਰਾਂ ਇਲਾਕਾ ਤੋਂ, ਜਿੱਥੇ ਅ, ਪੰਜਾਬੀਆਂ ਵੱਲੋਂ ਜੋ ਲਗਾਤਾਰ ਮਤਾ ਪਾਇਆ ਗਿਆ। ਮਤੇ ਦੇ ਵਿੱਚ ਜਾਣੋ ਕੀ ਕੀ ਲਿਖਿਆ ਗਿਆ ਪ੍ਰਵਾਸੀਆਂ ਲਈ। ਜੋ ਲਗਾਤਾਰ ਤਸਵੀਰਾਂ ਦੇਖ ਰਹੇ ਹੋ ਤੁਸੀਂ hoshiarpur ਦੇ ਪੁਰਹੀਰਾਂ ਜਾਰਾ ਗੁਰਦੁਆਰਾ ਸਾਹਿਬ ਤੋਂ।
ਦੇ ਨਾਲ ਵੀ ਇਹਨਾਂ ਪ੍ਰਵਾਸੀਆਂ ਨੂੰ ਪੰਜਾਬ ਚੋਂ ਕੱਢ ਸਕਦੇ ਹਾਂ। ਜਦੋਂ ਮੈਂ ਪਹਿਲਾਂ ਵੀ ਗੱਲ ਕੀਤੀ ਕਿ ਇਹਨਾਂ ਦਾ ਇਨਕਮ ਦਾ ਸੋਰਸ ਬੰਦ ਹੋ ਜਾਊਗਾ ਤੇ ਆਪੇ ਵਾਪਸ ਜਾਣਗੇ। ਸਾਨੂੰ ਆਪਣੇ ਪੰਜਾਬੀਆਂ ਨੂੰ ਸਪੋਰਟ ਕਰਨੀ ਚਾਹੀਦੀ ਆ। ਸਾਡੇ ਪੰਜਾਬੀਆਂ ਨੇ ਕੋਈ ਵੀ ਕੰਮ ਸ਼ੁਰੂ ਕੀਤਾ, ਕੋਈ ਦੁਕਾਨ ਆ, ਕੋਈ ਰੇਹੜੀ ਆ, ਸਾਨੂੰ ਉਹਨਾਂ ਕੋਲ ਸੌਦਾ ਲੈਣ ਲਈ ਜਾਣਾ ਚਾਹੀਦਾ, ਚਾਹੇ ਇੱਕ ਦੋ ਰੁਪਇਆ ਮਹਿੰਗਾ ਵੀ ਦਊਗੇ ਬਟ ਸਾਫ਼ ਸੁਥਰਾ ਹੋਊਗਾ। ਸਾਨੂੰ ਆਪਣੇ ਪੰਜਾਬੀਆਂ ਨੂੰ ਪ੍ਰੈਫਰੈਂਸ ਦੇਣੀ ਚਾਹੀਦੀ ਆ। ਤੇ ਇੱਕ ਮੇਰੀ ਰਿਕੁਐਸਟ ਆ, ਮੈਂ ਬਹੁਤ ਸਾਰੀਆਂ ਵੀਡੀਓਜ਼ ਦੇਖ ਰਹੀ ਹਾਂ ਜਿਹਦੇ ਵਿੱਚ ਉਹ ਦੱਸ ਰਹੇ ਆ ਕਿ ਹਾਂ, ਇੰਨੀ ਕਾਫੀ ਸੜਕਾਂ ਤੋਂ ਰੇਹੜੀਆਂ ਚੁਕਵਾ ਦਿੱਤੀਆਂ ਗਈਆਂ ਤੇ ਹੁਣ ਉਹ ਖਾਲੀ ਆ, ਪੰਜਾਬੀ ਨੂੰ ਸੱਦੇ ਤੇ ਦਿੱਤੇ ਜਾ ਰਹੇ ਕਿ ਤੁਸੀਂ ਆ ਕੇ ਲਗਾਓ। ਉਤੋਂ ਮੇਰੀ ਸਾਰਿਆਂ ਨੂੰ ਬੇਨਤੀ ਆ ਕਿ ਪਲੀਜ਼ ਜਿਹੜੇ ਵੀ ਬੇਰੁਜ਼ਗਾਰ ਹੈਗੇ, ਚਾਹੇ ਪੜ੍ਹੇ ਲਿਖੇ ਆ, ਕੰਮ ਕਰਨ 'ਚ ਕੋਈ ਸ਼ਰਮ ਨਹੀਂ ਹੈ, ਤੁਸੀਂ ਆ ਕੇ ਉੱਥੇ ਰੇਹੜੀਆਂ ਲਗਾਓ, ਅਸੀਂ ਤੁਹਾਡਾ ਹੀ ਸਪੋਰਟ ਕਰਦੇ ਹਾਂ। ਜੇ ਤੁਹਾਡੇ ਕੋਈ ਨਗਰ ਮੁਹੱਲੇ 'ਚ ਕੋਈ ਹੈਗਾ ਜੋ ਬਹੁਤ ਹੀ ਗਰੀਬ ਆ, ਫਸਟ ਟਾਈਮ ਰੇਹੜੀ ਨਹੀਂ ਲਗਾ ਸਕਦਾ, ਉਹ ਸਾਨੂੰ ਇਨਫੋਰਮ ਕਰ ਸਕਦਾ ਆ। ਫਸਟ ਟਾਈਮ ਰੇਹੜੀ ਲਗਾਉਣੀ, ਸੌਦਾ ਪਾਉਣਾ, ਉਹ ਪੁਰਹੀਰਾਂ ਦੀ ਸੰਗਤ ਕਰਕੇ ਦਊਗੀ। ਤੇ ਦੂਸਰਾ, ਇਹ ਕੰਮ ਸਿਰਫ ਇਹ ਨਹੀਂ ਕਿ ਆਪਾਂ ਕਹਿੰਦੇ ਆ ਕਿ ਇਕੁਅਲ ਆ, ਜੈਂਟਸ ਤੇ ਲੇਡੀਜ਼ ਇਕੁਅਲ ਆ, ਕਿ ਰੇਹੜੀ ਲਗਾਉਣਾ ਸਿਰਫ ਬੰਦਿਆਂ ਦਾ ਕੰਮ ਨਹੀਂ। ਜੇ ਕੋਈ ਲੇਡੀ ਬੇਰੁਜ਼ਗਾਰ ਆ, ਉਹ ਕੰਮ ਕਰਨਾ ਚਾਹੁੰਦੀ ਆ ਤੇ ਉਹ ਵੀ ਆ ਕੇ ਰੇਹੜੀ ਲਗਾ ਸਕਦੀ ਆ, ਠੀਕ ਹੈ। ਕਿਸੇ ਵੀ ਤਰ੍ਹਾਂ ਦੀ ਰੇਹੜੀ ਲਗਾਉਣ ਦੇ ਵਿੱਚ ਸਟਾਰਟਿੰਗ ਦੇ ਵਿੱਚ ਕੋਈ ਵੀ ਹੈਲਪ ਦੀ ਲੋੜ ਆ, ਅਸੀਂ ਉਹਨਾਂ ਦੇ ਨਾਲ ਆ। ਤੇ ਅੱਗੇ ਤੋਂ ਆਪਾਂ ਮੋਟੀਵੇਟ ਵੀ ਸਾਰਿਆਂ ਨੂੰ ਕਰਾਂਗੇ ਕਿ ਤੁਸੀਂ ਉੱਥੇ ਜਾਓ ਜਿੱਥੇ ਪੰਜਾਬੀ ਖੜਾ ਹੈ, ਜਿੱਥੇ ਪੰਜਾਬੀ ਸਪੈਸ਼ਲੀ ਜੇ ਕੋਈ ਲੇਡੀ ਖੜੀ ਹੈ ਸਪੈਸ਼ਲੀ ਉਹਦੇ ਕੋਲ ਜਾਓ, ਉਹਦੇ ਕੋਲ ਸੌਦਾ ਲਓ। ਉਹਨਾਂ ਦਾ ਇਨਕਮ ਸੋਰਸ ਬੰਦ ਹੋ ਗਿਆ ਤੇ ਆਪੇ ਵਾਪਸ ਜਾਣਗੇ। ਅਸੀਂ ਉਹਨਾਂ ਦਾ ਇਨਕਮ ਸੋਰਸ ਬਣਾਇਆ ਹੋਇਆ, ਤਾਂ ਹੀ ਇਹ ਚੱਲ ਰਿਹਾ।
ਅੱਜ ਪਿੰਡ ਪੁਰਹੀਰਾਂ ਸਮੂਹ ਨਗਰ ਨਿਵਾਸੀ ਅੱਜ ਪੁਰਹੀਰਾਂ ਗੁਰਦੁਆਰਾ ਸਾਹਿਬ ਜਾਰਾ ਜ਼ੂਰ ਇਕੱਤਰ ਹੋਏ ਆ ਔਰ ਇਹਦੇ ਵਿੱਚ ਸਾਡੀਆਂ ਭੈਣਾਂ ਵੱਡੀ ਗਿਣਤੀ ਚ ਆਈਆਂ ਨੇ, ਸਾਰੇ ਹੀ ਪੁਰਹੀਰਾਂ ਵੱਲੋਂ ਸੰਗਤਾਂ ਆਈਆਂ ਨੇ। ਸੋ ਇਹਦੇ ਵਿੱਚ ਅੱਜ ਸਰਬਸੰਮਤੀ ਨਾਲ ਜਿਹੜਾ ਮਤਾ ਆ ਉਹ ਅੱਜ ਲਿਖ ਕੇ ਪਾਸ ਕੀਤਾ ਗਿਆ ਕਿ ਜਿਹੜਾ ਆ ਪਿਛਲੇ ਦਿਨੀ ਵਾਕਿਆ ਹੋਇਆ ਨਿਊ ਦੀਪਨਗਰ ਦਾ ਇੱਕ ਲੜਕਾ ਚੁੱਕ ਕੇ ਜੋ ਪ੍ਰਵਾਸੀ ਵੱਲੋਂ ਉਹਦੇ ਨਾਲ ਦੁਸ਼ਕਰਮ ਕੀਤਾ ਗਿਆ, ਬੇਦਰਦੀ ਨਾਲ ਉਹਦੀ ਹੱਤਿਆ ਕੀਤੀ ਗਈ। ਸੋ ਉਸ ਦੇ ਸਬੰਧ ਦੇ ਵਿੱਚ ਬੜਾ ਰੋਹ ਹੈ ਸਾਰਿਆਂ ਦੇ ਵਿੱਚ। ਤੇ ਪੁਰਹੀਰਾਂ ਦੀਆਂ ਨਗਰਾਂ ਜਿਹੜੇ ਨਿਵਾਸੀ ਸੰਗਤਾਂ, ਇਹਨਾਂ ਨੇ ਇੱਕ ਮਤਾ ਪਾਇਆ ਅੱਜ ਵੀ ਜਿੰਨੇ ਵੀ ਇੱਥੇ ਪ੍ਰਵਾਸੀ ਰਹਿ ਰਹੇ ਨੇ, ਸਾਰਿਆਂ ਦੀ ਪੁਲਿਸ ਵੈਰੀਫਿਕੇਸ਼ਨ ਹੋਣੀ ਚਾਹੀਦੀ, ਪੀਸੀਸੀ ਹੋਣੀ ਚਾਹੀਦੀ ਆ। ਔਰ ਜਿਹੜੇ ਕੋਈ ਨਵੇਂ ਆ ਰਹੇ ਨੇ, ਕਿਸੇ ਦਾ ਵੀ ਇੱਥੇ ਦੇ ਐਮਸੀ ਸਾਹਿਬਾਨ, ਲੰਬੜਦਾਰ ਸਾਹਿਬਾਨ, ਕੋਈ ਵੀ ਉਹਨਾਂ ਦਾ ਨਵਾਂ ਆਧਾਰ ਕਾਰਡ ਨਹੀਂ ਬਣੇਗਾ ਪ੍ਰਵਾਸੀਆਂ ਦਾ, ਦੂਸਰੀਆਂ ਸਟੇਟਾਂ ਤੋਂ ਆਉਣ ਵਾਲਿਆਂ ਦਾ, ਔਰ ਕਿਸੇ ਦੀ ਵੀ ਦੂਸਰੀਆਂ ਸਟੇਟਾਂ ਤੋਂ ਆਉਣ ਵਾਲੇ ਦੀ ਵੋਟ ਤਸਦੀਕ ਨਹੀਂ ਕਰੇਗਾ। ਸੋ ਇਸ ਕਰਕੇ ਜਿਹੜੇ ਕਿਰਾਏ ਤੇ ਰਹਿ ਰਹੇ ਨੇ, ਉਹ ਮਕਾਨ ਮਾਲਕਾਂ ਦੀ ਪੂਰੀ ਦੀ ਪੂਰੀ ਜ਼ਿੰਮੇਵਾਰੀ ਹੋਏਗੀ। ਜੇ ਬਿਨਾਂ ਪੀਸੀਸੀ ਤੋਂ ਕੋਈ ਰੱਖਦੇ ਨੇ ਤੇ ਕੋਈ ਕਿਰਾਏਦਾਰ ਕੋਈ ਕ੍ਰਾਈਮ ਕਰਦਾ ਹੈ, ਕੋਈ ਗਲਤੀ ਕਰਦਾ ਹੈ, ਤੇ ਮਕਾਨ ਮਾਲਕ ਨੂੰ ਵੀ ਉਨੀ ਹੀ ਸਜ਼ਾ ਹੋਏਗੀ। ਪਿੰਡ ਵਾਲੇ ਉਨਾ ਹੀ ਕੋਸ਼ਿਸ਼ ਕਰਾਉਣਗੇ ਪਰਚਾ ਦਰਜ ਕਰਾਉਣ ਵਾਸਤੇ ਜਿੰਨਾ ਉਹ ਦੋਸ਼ੀ ਹੋਏਗਾ। ਤੇ ਨਾ ਹੀ ਪੁਰਹੀਰਾਂ ਦੇ ਵਿੱਚ ਕਿਸੇ ਪ੍ਰਵਾਸੀ ਨੂੰ ਜ਼ਮੀਨ ਵੇਚੇਗਾ ਕੋਈ। ਇਹ ਅੱਜ ਜਿਹੜੇ ਮੁੱਖ ਮਤੇ ਪਾਸ ਕੀਤੇ ਗਏ ਨੇ ਇਹਦੇ ਵਿੱਚ ਅੱਜ ਪੁਰਹੀਰਾਂ ਦੇ ਵਿੱਚ, ਔਰ ਇਹ ਸਾਰੇ ਨਗਰ ਨੇ ਇੱਕ ਮਤ ਹੋ ਕੇ ਇਹ ਅੱਜ ਮਤਾ ਜਿਹੜਾ ਲਿਖਤੀ ਦੇ ਵਿੱਚ ਅੱਜ ਇਹਨੂੰ ਪਾਸ ਕੀਤਾ ਹੈ। ਸੋ ਉਹਦੀ ਕਾਪੀ ਆਪ ਜੀ ਨੂੰ ਅਸੀਂ ਮੁਹੱਈਆ ਕਰਾ ਦਿਆਂਗੇ। ਸੋ ਅੱਜ ਦੇ ਇਸ ਇਕੱਠ ਦੀ ਜਿਹੜੀ ਪ੍ਰਧਾਨਗੀ ਆ, ਉਹ ਸਾਡੇ ਸੁਰਿੰਦਰ ਕੁਮਾਰ ਜੀ ਮੇਅਰ ਸਾਹਿਬ ਔਰ ਸਾਡੇ ਭੈਣ ਜੀ ਐਮਸੀ ਸਾਹਿਬ ਇੰਦਰਜੀਤ ਕੌਰ ਜੀ, ਔਰ ਨਾਲ ਮੈਂ ਐਕਸ ਇੱਥੋਂ ਐਮਸੀ ਵੀ ਆ ਤੇ ਮੈਂ ਸਟੇਟ ਪ੍ਰੈਜ਼ੀਡੈਂਟ ਵੀ ਆ ਭਾਰਤੀ ਕਿਸਾਨ ਯੂਨੀਅਨ ਦੁਆਬਾ ਤੋਂ। ਇਹ ਸਾਰਿਆਂ ਦੀ ਪ੍ਰਧਾਨਗੀ ਹੇਠ ਅੱਜ ਦੀ ਇਹ ਜਿਹੜੀ ਗ੍ਰਾਮ ਸਭਾ ਦੀ ਮੀਟਿੰਗ ਹੋਈ ਹੈ। ਸੋ ਇਹਦੇ ਵਿੱਚ ਇਹ ਇੱਕ ਮਤ ਹੋ ਕੇ ਜਿਹੜਾ ਅੱਜ ਦਾ ਇਹ ਮਤਾ ਜਿਹੜਾ ਲਿਖਿਆ ਗਿਆ ਤੇ ਪਾਸ ਕੀਤਾ ਗਿਆ। ਸੋ ਹੁਣ
ਜੀ ਅ, ਮਨਜੀਤ ਜੀ, ਜੇਕਰ ਗੱਲ ਕੀਤੀ ਜਾਵੇ ਤਾਂ ਅ, ਪਹਿਲਾਂ ਨਾਅਰਾ ਲਾਇਆ ਜਾਂਦਾ ਸੀ ਇਹਨਾਂ ਨੂੰ ਭਜਾਓ ਤੇ ਪੰਜਾਬ ਬਚਾਓ, ਠੀਕ ਹੈ। ਹੁਣ ਕਿਤੇ ਨਾ ਕਿਤੇ ਮੈਂ ਕਹਿੰਦਾ ਸਰਕਾਰ ਦੇ ਬਿਆਨ ਤੋਂ ਬਾਅਦ ਤਬਦੀਲੀ ਕੀਤੀ ਜਾ ਰਹੀ ਹੈ ਕਿ ਨਹੀਂ, ਇਹ ਗੱਲ ਆ ਗਈ ਕਿ ਹੁਣ ਵੈਰੀਫਿਕੇਸ਼ਨਾਂ ਕਰਾਓ ਇਹਨਾਂ ਦੀਆਂ, ਨਾ ਕਿ ਕੱਢਣ ਦਾ ਤਾਂ ਨਾਂ ਹੀ ਨਹੀਂ ਲਿਆ ਜਾਂਦਾ।
ਦੇਖੋ, ਮੈਂ ਇਹ ਗੱਲ ਕਵਾਂਗਾ, ਇਹ ਪਹਿਲਾਂ ਵੀ ਗੱਲ ਹੋਈ ਸੀ, ਹੁਣ ਵੀ ਹੋਈ ਆ, ਵੀ ਜਿਹੜੇ ਕ੍ਰਿਮੀਨਲ ਆ ਇੱਥੋਂ ਭਜਾਓ। ਜਿਹੜੇ ਲੋਕ ਇਹਨਾਂ ਦੇ ਵਿੱਚ ਪੰਦਰਾਂ ਤੋਂ ਵੀਹ ਪਰਸੈਂਟ ਕ੍ਰਾਈਮ ਕਰਕੇ ਆਏ ਹੋਏ ਨੇ, ਉਹ ਤਾਂ ਹੀ ਹੋਏਗਾ ਨਾ ਜਦੋਂ ਪੀਸੀਸੀ ਹੋਏਗੀ, ਉਹ ਭਜਾਏ ਹੀ ਜਾਣਗੇ। ਸੋ ਇਹ ਨਾਰਾ ਬਿਲਕੁਲ ਉਸੇ ਤਰ੍ਹਾਂ ਕਾਇਮ ਹੈ ਵੀ ਜਿਹੜੇ ਕ੍ਰਿਮੀਨਲ ਨੇ, ਉਹ ਚਾਹੇ ਬਿਹਾਰ ਤੋਂ ਆਏ ਆ, ਚਾਹੇ ਯੂਪੀ ਤੋਂ ਆਏ, ਚਾਹੇ ਹਿਮਾਚਲ ਤੋਂ ਆਏ, ਚਾਹੇ ਉੱਤਰਾਖੰਡ ਤੋਂ ਆਏ, ਝਾਰਖੰਡ ਤੋਂ ਆਏ, ਰਾਜਸਥਾਨ ਤੋਂ ਆਏ, ਜਿਹੜਾ ਵੀ ਹੋਵੇ ਤੇ ਕ੍ਰਿਮੀਨਲ ਬੰਦਾ, ਉਹਨੂੰ ਪੰਜਾਬ 'ਚ ਰਹਿਣ ਦਾ ਕੋਈ ਹੱਕ ਨਹੀਂ, ਉਹ ਬਿਲਕੁਲ ਇੱਥੋਂ ਭਜਾਏ ਜਾਣਗੇ। ਜਿਹੜੇ ਲੋਕ ਇਨਸਾਫ ਪਸੰਦ ਨੇ, ਜਿਹੜੇ ਕ੍ਰਾਈਮ ਨਹੀਂ ਕਰਦੇ, ਆਪਣਾ ਕੰਮਕਾਰ ਕਰਦੇ ਨੇ, ਉਹ ਕੰਮਕਾਰ ਕਰਨ, ਆਪਣੇ ਪਿੱਛੇ ਨੂੰ ਪੈਸੇ ਭੇਜਣ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਨਵੇਂ ਸਿਰੇ ਤੋਂ ਇੱਥੇ ਆ ਰਹੇ ਨੇ, ਉਹ ਇੱਥੇ ਦੇ ਪੱਕੇ ਵਸਨੀਕ ਨਹੀਂ ਬਣਨਗੇ।
ਅ, ਜੇਕਰ ਗੱਲ ਕੀਤੀ ਜਾਵੇ ਤਾਂ ਤੁਸੀਂ ਵੀ ਦੋ ਵਾਰ ਕਿਸਾਨੀ ਅੰਦੋਲਨ ਲੜ ਚੁੱਕੇ ਹੋ, ਨੈਸ਼ਨਲ ਲੀਡਰ ਹੋ, ਕੀ ਲੱਗਦਾ ਕਿ ਸਰਕਾਰਾਂ ਦੇ ਨਾਲ ਮੱਥਾ ਲਾਇਆ ਹੈ ਆਪਾਂ ਤੇ ਕੀ ਮੋਮਬੱਤੀਆਂ ਦੇ ਨਾਲ ਇਹਨਾਂ ਨੂੰ ਆਪਾਂ ਜਿੱਤ ਲਾਂਗੇ?
ਦੇਖੋ, ਇਹ ਕਲੀਅਰ ਹੈ ਕਿ ਇੱਕ ਮੌਬ ਚੱਲਦੀ ਹੁੰਦੀ ਆ। ਜੇ ਸਰਕਾਰ ਨੇ ਅੱਜ ਇਹਨਾਂ ਲੋਕਾਂ ਦੀ ਬਾਂਹ ਨਹੀਂ ਪਕੜੀ, ਜੇਕਰ ਇਹਦਾ ਹੱਲ ਨਹੀਂ ਕੱਢਿਆ, ਤੇ ਫਿਰ ਇਹ ਕਲੀਅਰ ਹੈ ਭਈ ਇਹ ਸਰਕਾਰ ਨੂੰ ਚਲਤਾ ਕਰ ਦੇਣਗੇ ਲੋਕ। ਇਹ ਪਿੰਡ ਪਿੰਡ ਦੇ ਵਿੱਚ ਅਲਖ ਜਿਹੜੀ ਆ ਜਗਾ ਗਿਆ ਉਹ ਹਰਵੀਰ। ਇਹ ਕਵਾਂਗਾ, ਇਹ ਧੁਖਦੀ ਅੰਦਰ ਸੀਗੀ ਲੋਕਾਂ ਦੇ, ਕਿਉਂਕਿ ਲੋਕਾਂ ਨੇ ਜਦੋਂ ਪ੍ਰਵਾਸੀ ਤਸ਼ੱਦਦ ਕਰਦੇ ਨੇ, ਰੇਹੜੀਆਂ ਨਹੀਂ ਲਾਉਣ ਦਿੰਦੇ, ਆਪਣੀਆਂ ਮਰਜ਼ੀਆਂ ਕਰਦੇ ਨੇ, ਤਾਂ ਉਦੋਂ ਇਹ ਅੰਦਰ ਇੱਕ ਸਾਰਿਆਂ ਦੇ ਇੱਕ ਰੋਹ ਸੀਗਾ। ਪਰ ਅੱਜ ਇੱਕ ਅਲਖ ਜਗਾ ਗਿਆ ਹਰਵੀਰ, ਉਹ ਪੰਜ ਸਾਲ ਦਾ ਬੱਚਾ, ਤੇ ਅੱਜ ਉਹ ਗੁੱਸਾ ਬਾਹਰ ਨਿਕਲਿਆ। ਸੋ ਇਹ ਹੁਣ ਸ਼ਾਂਤ ਨਹੀਂ ਹੋਣੇ ਵਾਲਾ ਓਨਾ ਚਿਰ ਜਿੰਨਾ ਚਿਰ ਇਹਨੂੰ ਅਮਲੀ ਜਾਮਾ ਸਰਕਾਰ ਨਹੀਂ ਪਹਿਨਾਉਂਦੀ।
ਮੇਅਰ ਸਾਹਿਬ, ਅ, ਤੁਹਾਡੇ ਹੀ ਵਾਰਡ ਦੇ ਵਿੱਚ ਅੱਜ ਮਤਾ ਪਾਇਆ ਗਿਆ ਕਿ ਜੋ ਵੀ ਪ੍ਰਵਾਸੀ ਨੇ ਇਹਨਾਂ ਦੀ ਪੀਸੀਸੀ ਵਗੈਰਾ ਕਰਾਈ ਜਾਵੇ, ਜੋ ਕਿ ਕ੍ਰਿਮੀਨਲ ਨੇ ਇਹਨਾਂ ਨੂੰ ਇੱਥੋਂ ਕੱਢਿਆ ਜਾਵੇ। ਸੋ ਅ, ਸਰਕਾਰ ਦਾ ਵੀ ਇਹੀ ਬਿਆਨ ਹੈ ਕਿ ਤੁਸੀਂ ਇਹਨਾਂ ਨੂੰ ਕੱਢ ਨਹੀਂ ਸਕਦੇ। ਜੇਕਰ ਅ, ਕੀ ਲੱਗਦਾ ਕਿ ਤੁਸੀਂ ਪਿੰਡ ਵਾਸੀਆਂ ਦਾ ਸਾਥ ਦਿਓਗੇ ਕਿ ਸਰਕਾਰ ਦਾ?
ਮੈਂ ਪਹਿਲਾਂ ਤਾਂ ਸਾਰਿਆਂ ਨੂੰ ਇੱਥੇ ਜਿੰਨੇ ਵੀ ਜਿੰਗ ਸੰਗਤ ਇਕੱਠੀ ਹੋਈ ਆ ਪੁਰਖਿਆਂ ਦੀ, ਮੇਰੀਆਂ ਕਿਉਂਕਿ ਭੈਣਾਂ ਭਰਾ ਸਾਰੇ ਵੱਡੇ ਛੋਟੇ, ਪਹਿਲਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਅੱਜ ਦਾ ਜਿਹੜਾ ਇਕੱਠ ਆ, ਤੁਹਾਨੂੰ ਸਾਰਿਆਂ ਨੂੰ ਪਤਾ ਕਿ ਪਿਛਲੇ ਦਿਨੀ ਨੌ ਤਰੀਕ ਨੂੰ ਜਿਹੜਾ ਕਿ ਸਾਡੇ ਇੱਥੇ ਕੀਰਤੀ ਨਗਰ ਦੇ ਵਿੱਚ ਇੱਕ ਜਿਹੜਾ ਕਾਂਡ ਹੋਇਆ ਹਰਵੀਰ ਦਾ ਬੱਚੇ ਦਾ, ਔਰ ਉਸ ਕਾਂਡ ਨੇ ਸਾਰੇ ਪੰਜਾਬ ਨੂੰ, ਸਾਰੇ ਸਾਡੇ ਸ਼ਹਿਰ ਨੂੰ, hoshiarpur ਨੂੰ ਹਿਲਾ ਕੇ ਰੱਖ ਦਿੱਤਾ। ਹਰ ਇੱਕ ਦਾ ਦਿਲ ਜਿਹੜਾ ਦੁਖਦਾ ਸੀਗਾ ਉਸ ਬੱਚੇ ਦਾ। ਦੇਖੋ, ਮਾਸੂਮ ਬੱਚਾ, ਹਜੇ ਉਹ ਦੇਖ ਲਓ ਪੰਜ ਸਾਲ ਦਾ ਬੱਚਾ, ਇਕਲੌਤਾ ਬੱਚਾ ਉਸ ਮਾਂ-ਬਾਪ ਦਾ, ਜਿਹਨੂੰ ਕਿ ਉਹਨੇ ਬੜੇ ਵੀ ਬਹੁਤ ਹੀ ਬੇਰਹਿਮੀ ਦੇ ਨਾਲ ਉਹਨੂੰ ਉਹਨੇ ਮਾਰਿਆ। ਕਿਸ ਤਰ੍ਹਾਂ ਮਾਰਿਆ ਕਿ ਤੁਹਾਨੂੰ ਸਾਰਿਆਂ ਨੂੰ ਪਤਾ। ਔਰ ਉਸੇ ਸਬੰਧ ਦੇ ਵਿੱਚ ਅੱਜ ਅਸੀਂ ਵੀ ਸਾਰੇ, ਕਿਉਂਕਿ ਪੰਜਾਬ ਦੇ ਵਿੱਚ, ਸ਼ਹਿਰ ਦੇ ਵਿੱਚ, ਪਿੰਡਾਂ ਪਿੰਡਾਂ ਵਿੱਚ ਜਿਹੜੀ ਚਰਚਾ ਹੋ ਰਹੀ ਆ, ਜਿਹੜੇ ਖਾਸ ਕਰਕੇ ਜਿਹੜੇ ਸਾਡੀਆਂ ਜਿਹੜੀਆਂ ਜਿਹੜੀਆਂ ਸਟੇਟਾਂ ਹੈਗੀਆਂ ਬਿਹਾਰ ਚੋਂ ਜਾਂ ਜਿਹੜੀਆਂ ਯੂਪੀ ਚੋਂ ਜਾਂ ਹੋਰ ਵੀ ਕਈ ਪਾਸੋਂ ਲੋਕ ਇੱਥੇ ਪੰਜਾਬ 'ਚ ਰਹਿੰਦੇ ਆ, ਸਾਡੇ ਪੁਰਾਂ 'ਚ ਵੀ ਰਹਿੰਦੇ ਆ, ਕੀਰਤੀ ਨਗਰ 'ਚ ਵੀ ਰਹਿੰਦੇ, ਸਾਰੇ ਸ਼ਹਿਰ 'ਚ ਰਹਿੰਦੇ ਆ, ਔਰ ਬਹੁਤ ਹੀ ਜ਼ਿਆਦਾ ਵਿੱਚ ਮਾੜੇ ਲੋਕ ਆ ਜਾਂਦੇ ਆ ਔਰ ਉਹਨਾਂ ਦੀ ਮਾੜੀ ਸੋਚ ਹੁੰਦੀ ਆ। ਇਹ ਕਾਂਡ ਜਿਹੜਾ ਹੋਇਆ ਉਸ ਇੱਕ ਮਾੜੀ ਸੋਚ ਦੇ ਦੁਆਰਾ ਕੀਤਾ ਗਿਆ। ਔਰ ਅਸੀਂ ਵੀ ਇਸ ਗੱਲ ਨੂੰ ਮਹਿਸੂਸ ਕਰਦੇ ਹਾਂ ਕਿ ਸਾਡੇ ਵੀ ਪੁਰਿਆਂ ਦੇ ਵਿੱਚ, ਗਲੀਆਂ ਮੁਹੱਲਿਆਂ ਵਿੱਚ ਬਹੁਤ ਜ਼ਿਆਦਾ ਜਿਹੜੇ ਕਿ ਪ੍ਰਵਾਸੀ ਰਹਿੰਦੇ ਆ, ਔਰ ਪਤਾ ਨਹੀਂ ਹੁੰਦਾ ਕਿਸੇ ਦੀ ਕੋਈ ਇੱਦਾਂ ਦੀ ਸੋਚ ਵੀ ਹੋਵੇ, ਕੋਈ ਇੱਥੇ ਵੀ ਕੋਈ ਇੱਦਾਂ ਦੀ ਘਟਨਾ ਕੱਲ੍ਹ ਨੂੰ ਨਾ ਹੋਵੇ। ਇਸੇ ਕਰਕੇ ਸਾਰੇ ਪੁਰਖਿਆਂ ਦਾ ਜਿਹੜਾ ਇਕੱਠ ਅੱਜ ਕੀਤਾ ਗਿਆ ਸਾਰਿਆਂ ਦੀ ਸਹਿਮਤੀ ਦੇ ਨਾਲ, ਮੈਂ ਕੋਈ ਇਕੱਲਾ ਨਹੀਂ ਹੈਗਾ ਜ਼ਿਆਦਾ, ਸਾਰੇ ਨਗਰ ਦੀ ਸਹਿਮਤੀ ਦੇ ਨਾਲ। ਸਾਡੇ ਨਾਲ ਮਨਜੀਤ ਸਿੰਘ ਰਾਏ, ਸਰਫ ਸਿੰਘ ਸੀ ਸਭੇ ਤੇ ਮੇਰੇ ਹੋਰ ਹੀ ਬਹੁਤ ਹੀ ਸਤਿਕਾਰਯੋਗ ਸਾਡੇ ਇੱਥੇ ਜਿਹੜਾ ਹਰਪਾਲ ਸਿੰਘ ਜੀ ਪਾਲਾ, ਜਿਨ੍ਹਾਂ ਦੀ ਵਾਈਫ ਵੀ ਐਮ ਸੀ ਸਾਹਿਬ ਹੈ ਇੱਥੋਂ ਇੰਦਰਜੀਤ ਕੌਰ ਜੀ, ਇਹ ਵਾਰਡ ਨੰਬਰ ਉੱਨੀ ਚੋਂ। ਇਹ ਮੇਰਾ ਪੁਰਹੀਰਾਂ ਸਾਰਾ ਹੀ ਆ। ਵਾਰਡ ਤਾਂ ਚਲੋ ਠੀਕ ਨਹੀਂ ਸਰਕਾਰ ਦੁਆਰਾ ਬਣਦੇ ਰਹਿੰਦੇ ਆ, ਔਰ ਮੇਰਾ ਇੱਕ ਸਾਰਾ ਸ਼ਹਿਰ ਆ hoshiarpur, ਉਹਦੀ ਵੀ ਮੇਰੇ ਕੋਲ ਇੱਕ ਸੇਵਾ ਮੇਅਰ ਹੋਣ ਦੇ ਨਾਤੇ। ਔਰ ਮੈਂ ਅੱਜ ਇਸ ਕਰਕੇ ਆਪਾਂ ਇਹ ਜਿਹੜਾ ਮਹਿਸੂਸ ਕੀਤਾ ਕਿ ਅਗਰ ਕਿਸੇ ਪ੍ਰਵਾਸੀ ਨੇ ਇੱਥੇ ਆਉਣਾ ਵੀ ਚਾਹੁੰਦਾ, ਉਹ ਇੱਦਾਂ ਨਹੀਂ ਆਏਗਾ, ਉਹਦੀ ਪੀਸੀਸੀ police ਜਾਣੀ ਕਿ ਕਲੀਅਰੈਂਸ ਸਰਟੀਫਿਕੇਟ ਦੇ ਮੁਤਾਬਿਕ ਹੀ ਆਏਗਾ ਉਹ ਆਪਣਾ ਕਰਾ ਕੇ। ਪਹਿਲਾਂ ਤਾਂ ਜਿਹੜੇ ਆ ਗਏ, ਔਰ ਉਹਦੇ ਵਿੱਚ ਵੀ ਕਈ ਜਿਹੜੇ ਆ ਗਏ, ਕਈ ਇਹੋ ਜਿਹੇ ਹੈਗੇ ਆ ਜਿਹੜੇ ਕਿ ਕਈ ਵਾਰੀ ਕਾਂਡ ਕਰਕੇ ਆ ਜਾਂਦੇ ਆ, ਪਰ ਹੁਣ ਮੇਰੇ ਦੇਖਣ ਵਿੱਚ ਆਇਆ ਕਈ ਲੋਕੀ ਇੱਥੋਂ ਚਲੇ ਵੀ ਗਏ। ਉਹ ਕਿਉਂਕਿ ਇਸ ਕਰਕੇ ਚਲੇ ਗਏ, ਉਹਨਾਂ ਨੂੰ ਪਤਾ ਆ, ਉਹਨਾਂ ਨੂੰ ਅੰਦਰੋਂ ਜਿਹੜਾ ਆਪਣਾ ਜਿਹੜਾ ਡਰ ਇੱਕ ਸਤਾਉਂਦਾ ਰਹਿੰਦਾ ਕਿਤੇ ਸਾਨੂੰ police ਫੜ ਨਾ ਲਵੇ। ਤਾਂ ਦੇਖੋ, ਅਸੀਂ ਆਉਂਦੇ ਤਾਂ ਆਏ ਆ ਕਿ ਅਸੀਂ ਆਪਣੇ ਪਰਿਵਾਰ ਲਈ, ਆਪਾਂ ਯਾਨੀ ਕਿ ਰੋਜੀ ਰੋਟੀ ਕਮਾਉਣ ਆਉਂਦੇ, ਆਪਣੇ ਬੱਚਿਆਂ ਨੂੰ ਪਾਲਣ ਵਾਸਤੇ ਆਪਣਾ ਠੀਕ ਨਹੀਂ ਆਪਣੀ ਸਟੇਟ ਠੀਕ ਨਹੀਂ ਉੱਥੇ ਆਉਂਦੇ ਆ। ਪਰ ਉਹ ਆ ਕੇ ਕੀ ਕਰਦੇ ਆ, ਉਹ ਆ ਕੇ ਇਹੋ ਜਿਹੀਆਂ ਜਦੋਂ ਘਿਨਾਉਣੀਆਂ ਹਰਕਤਾਂ ਕਰਦੇ ਆ, ਫਿਰ ਉਹ ਸਾਰੇ ਪਿੰਡ ਵਾਸੀ ਹੋਣ, ਚਾਹੇ ਮੁਹੱਲੇ ਵਾਸੀ ਹੋਣ, ਚਾਹੇ ਗਲੀਆਂ ਵਾਲੇ ਸਾਡੇ ਪਰਿਵਾਰ ਹੋਣ, ਉਹ ਜਿਹੜੇ ਪਰੇਸ਼ਾਨ ਹੁੰਦੇ ਆ। ਅਸੀਂ ਇਸ ਕਰਕੇ ਅੱਜ ਸਾਰਿਆਂ ਦੀ ਸਹਿਮਤੀ ਨਾਲ ਜਿਹੜੇ ਮਤੇ ਪਾਏ ਆ, ਔਰ ਉਹਦੇ ਵਿੱਚ ਇਹੀ ਆ ਸਭ ਤੋਂ ਵੱਡਾ ਮਤਾ ਕਿ police ਕਲੀਅਰੈਂਸ ਸਰਟੀਫਿਕੇਟ ਉਹ ਚਾਹੇ ਇੱਥੋਂ ਲੈਣ ਜਿਹੜੇ ਇੱਥੇ ਰਹਿੰਦੇ ਆ, ਅਗਰ ਜਿਨ੍ਹਾਂ ਨੇ ਇੱਥੇ ਆਉਣਾ ਵੀ ਆ ਗਾਹਾਂ ਵੀ, ਅਗਰ ਉਹ ਵੀ ਉੱਧਰੋਂ ਆਪਣਾ ਜਿਹੜਾ ਪੀਸੀਸੀ ਲੈ ਕੇ ਆ ਸਕਦਾ, ਉੱਦਾਂ ਨਹੀਂ ਆ ਸਕਦਾ। ਬਾਕੀ ਮੈਂ ਆਪਣੇ ਵੱਲੋਂ ਤਾਂ ਇਹ ਕਹੂੰਗਾ ਕਿ ਇਹੋ ਜਿਹੇ ਲੋਕਾਂ ਨੂੰ ਜਿਹੜੇ ਇਹੋ ਜਿਹੇ ਜਿਹੜੇ ਕਾਂਡ ਕਰਦੇ ਆ, ਉਹਨਾਂ ਨੂੰ ਇੱਥੋਂ ਜਿਹੜੇ ਚਲੇ ਜਾਣਾ ਚਾਹੀਦਾ, ਕਿਉਂਕਿ ਦੇਖੋ ਪਰਮਾਤਮਾ ਰੂਪੀ ਗੱਲ ਆ, ਬੱਚੇ ਸਾਰਿਆਂ ਦੇ ਇੱਕੋ ਜਿਹੇ ਆ। ਸਾਡਾ ਵੀ ਇਹੋ ਜਿਹਾ ਬੱਚਾ, ਇਹੋ ਜਿਹਾ ਬੱਚਾ, ਇੰਨਾ ਸੋਹਣਾ ਬੀਬਾ ਬੱਚਾ, ਉਹਦੀ ਭੈਣ ਕਿੱਦਾਂ ਜਾਣੀ ਕਿ ਰੋ ਰਹੀ ਆ ਆਪਣੇ ਆਪਣੇ ਜਾਣੀ ਕਿ ਪਿਓ ਦੇ ਵੀ, ਉਹਨੂੰ ਪੁੱਛ ਰਹੀ ਆ ਵੀ ਦੱਸ ਇਹਦਾ ਕਸੂਰ ਕੀ ਆ। ਔਰ ਜਿਹਨੇ ਇਹੋ ਜਿਹਾ ਕਾਂਡ ਕੀਤਾ, ਮੈਂ ਤਾਂ ਇਹ ਚਾਹੂੰਗਾ ਕਿ ਪਰਮਾਤਮਾ ਉਹਨੂੰ ਇਹੋ ਜਿਹਾ ਜਾਣੀ ਕਿ ਸਜ਼ਾ ਦੇਵੇ ਕਿ ਜਿਹੜਾ ਕਿ ਉਹ ਕਦੀ ਵੀ ਜਾਣੀ ਕਿ ਸਮਝ ਲਓ ਕਿ ਹੈ ਨਾ ਉਹਨੂੰ ਜਾਣੀ ਕਿ ਮਾਫ ਕਰਨ ਜੋਗੀ ਨਾ ਹੋਵੇ। ਮੈਂ ਸਾਰੇ ਪਿੰਡ ਵਾਸੀਆਂ ਦਾ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਤਿਕਾਰ ਕਰਦਾ। ਇਹੋ ਜਿਹੇ ਆਪਾਂ ਦਾ ਇੱਕ ਜਿਹੜਾ ਇਕੱਠ ਹੁੰਦਾ ਆ, ਜਦੋਂ ਵੀ ਕੋਈ ਇਹੋ ਜਿਹੀ ਜਿਹੜੀ ਅੱਗੇ ਗੱਲ ਹੋ ਜਾਂਦੀ ਆ, ਉਹਦੇ ਵਿੱਚ ਆਪਾਂ ਨੂੰ ਸਾਰਿਆਂ ਨੂੰ ਇਕੱਠੇ ਰਹਿ ਕੇ ਹੀ ਆਪਾਂ ਕੋਈ ਆਪਾਂ ਜਿਹੜੀ ਆ ਜਾਣੀ ਕਿ ਮਤੇ ਆਪਾਂ ਪਾ ਸਕਦੇ ਹਾਂ। ਇਸ ਕਰਕੇ ਸਾਰਿਆਂ ਦੀ ਸਹਿਮਤੀ ਨਾਲ ਜਿਹੜੇ ਮਤੇ ਪਾਏ ਗਏ, ਆਪਾਂ ਸਾਰਿਆਂ ਨੂੰ ਇਹਨਾਂ ਉੱਪਰ ਜਿਹੜਾ ਆਉਣ ਵਾਲੇ ਸਮੇਂ ਵਿੱਚ ਜਿਹੜਾ ਵਿਚਾਰ ਵੀ ਕਰਨਾ, ਇਹ ਨਾ ਹੋਵੇ ਕਿ ਅੱਜ ਆਪਾਂ ਇੱਥੇ ਮਤੇ ਪਾਤੇ, ਕੱਲ੍ਹ ਨੂੰ ਫੇਰ ਉਹੋ ਜਿਹੀਆਂ ਗੱਲਾਂ ਹੋਣ। ਆਪਾਂ ਨੂੰ ਉਹਨਾਂ ਉੱਪਰ ਮਤਿਆਂ ਉੱਪਰ ਜਿਹੜਾ ਪਹਿਰਾ ਦੇਣ ਦੀ ਵੀ ਜਿਹੜੀ ਲੋੜ ਹੈ। ਤੋ ਸੋ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ।
ਸੋ ਸਰ, ਇੱਕ ਇੱਕ ਆਰਟੀਆਈ ਦੀ ਕਾਪੀ ਬਹੁਤ ਵਾਇਰਲ ਹੋ ਰਹੀ ਹੈ ਕਿ ਪੁਰਹੀਰਾਂ ਦੇ ਵਿੱਚ ਨਜਾਇਜ਼ ਮੀਟਰ ਲੱਗੇ ਹੋਏ ਨੇ, ਉਹਨਾਂ ਨੂੰ ਕੱਟ ਦਿੱਤਾ ਗਿਆ ਕਿ ਨਹੀਂ?
ਉਹ ਨਜਾਇਜ਼ ਮੀਟਰ ਜਿਹੜੇ ਪੁਰਾਂ 'ਚ ਲੱਗੇ ਆ, ਬਿਜਲੀ ਬੋਰਡ ਵਾਲੇ ਕੀ ਕਰਦੇ ਆ, ਬਿਜਲੀ ਬੋਰਡ ਵਾਲੇ ਜਿਹੜੇ ਆ ਕਈ ਵਾਰੀ ਉਹ ਜਾਣੀ ਕਿ ਮੀਟਰ ਜਿਹੜੇ ਲਾਉਂਦੇ ਆ, ਸਾਡੀ ਵਿੱਚ ਕੋਈ ਤਸਦੀਕ ਨਹੀਂ ਹੁੰਦੀ। ਹੁਣ ਜਿਹੜਾ ਕਾਨੂੰਨ ਆ ਗਿਆ ਹੈਗਾ, ਅਗਰ ਕਿਸੇ ਨੇ ਵੀ ਕੋਈ ਮੀਟਰ ਲਵਾਉਣਾ, ਪਹਿਲੀ ਗੱਲ ਤਾਂ ਜਿਹੜਾ ਮੀਟਰ ਜਿਹੜਾ ਹੈਗਾ ਆ ਘਰਾਂ ਦਾ ਲੱਗਦਾ, ਉਹਦੀ ਉਹਦੀ ਨਾ ਬਕਾਇਦਾ ਜਿਹੜੀ ਫਰਦ ਲੱਗਦੀ, ਰਜਿਸਟਰੀ ਲੱਗਦੀ ਆ। ਜਿਹੜੇ ਕਮਰਸ਼ੀਅਲ ਆ ਉਹਨਾਂ ਦੀ ਐਨ ਓ ਸੀ ਲੱਗਦੀ ਆ। ਜਿਹੜੇ ਕੋਈ ਪਹਿਲਾਂ ਲੱਗ ਗਏ, ਉਹ ਬਿਜਲੀ ਬੋਰਡ ਵਾਲੇ ਜਿਹੜੇ ਆ ਇਹਦਾ ਜਵਾਬ ਬਿਜਲੀ ਬੋਰਡ ਵਾਲੇ ਦੇ ਸਕਦੇ ਆ। ਅਸੀਂ ਕਦੇ ਵੀ ਉਹਨਾਂ ਦੇ ਮੀਟਰਾਂ ਉੱਪਰ ਸਾਈਨ ਨਹੀਂ ਕੀਤੇ, ਨਾ ਮੈਂ ਕਦੀ ਇੱਦਾਂ ਦਾ ਕਦੀ ਕਦੀ ਵੀ ਜਿਹੜਾ ਕੰਮ ਕੀਤਾ ਪਿੰਡ ਦੇ ਵਿੱਚ।
ਸੋ ਲਗਾਤਾਰ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਪੁਰਹੀਰਾਂ ਵਿਖੇ, ਜਿੱਥੇ ਅੱਜ ਮਤਾ ਪਾਇਆ ਗਿਆ ਪੰਜਾਬੀਆਂ ਵੱਲੋਂ। ਮਾਮਲਾ ਤੁਹਾਨੂੰ ਪਤਾ ਹੀ ਹੈ ਕਿ ਦੀਪਨਗਰ ਦੇ ਵਿੱਚ ਪ੍ਰਵਾਸੀ ਵੱਲੋਂ ਜੋ ਬੱਚੇ ਦਾ ਜਿਹੜੀ ਹੱਤਿਆ ਕੀਤੀ ਗਈ ਹੈ, ਉਸ ਨੂੰ ਲੈ ਕੇ ਅੱਜ ਪੰਜਾਬੀਆਂ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ ਵੀ ਰੋਸ ਦੇਖਣ ਨੂੰ ਮਿਲਿਆ। ਲਗਾਤਾਰ ਅਸੀਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਜਾਰਾ ਜੁਰੂ ਗੁਰਦੁਆਰਾ ਸਾਹਿਬ ਤੋਂ। ਅ, ਲਗਾਤਾਰ ਆਪਾਂ ਗੱਲਬਾਤ ਹੀ ਕਰਾਂਗੇ। ਸਰ, ਅੱਜ ਜਾਰਾ ਜੁਰੂ ਗੁਰੂ ਘਰ ਵਿੱਚ ਪੰਜਾਬੀਆਂ ਵੱਲੋਂ ਜੋ ਮਤਾ ਪਾਇਆ ਗਿਆ, ਕੀ ਕਹਿਣਾ ਚਾਹੋਗੇ?
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਸਾਰਿਆਂ ਨੂੰ, ਦਰਸ਼ਕਾਂ ਨੂੰ, ਤੁਹਾਡੇ ਮਾਧਿਅਮ ਦੇ ਨਾਲ ਜੁੜੇ ਨੇ ਜਿੰਨੇ ਵੀ ਮੇਰੇ ਵੀਰ, ਮੇਰੀਆਂ ਭੈਣਾਂ। ਸਰ, ਕਹਿਣਾ ਇਹ ਚਾਹੁੰਦੇ ਆ ਜੀ, ਵਾਕਈ ਅੱਜ ਬੈਠ ਕੇ ਡਿਸਕਸ਼ਨ ਹੋਈ ਆ, ਸਾਡੇ ਵੀਰਾਂ ਨੇ ਸਲਾਹ ਦਿੱਤੀ ਆ, ਭੈਣਾਂ ਨੇ ਸਲਾਹ ਦਿੱਤੀਆਂ, ਮਾਵਾਂ ਸਾਡੀਆਂ ਸਾਰੀ ਸਲਾਹ ਦੇ ਕੇ ਗਏ ਆ ਅਤੇ ਕਹਿੰਦੇ ਵਿਚਾਰ ਚੋਂ ਹੀ ਵਿਚਾਰ ਨਿਕਲਦਾ ਆ। ਅਤੇ ਬਾਕੀ ਅਸੀਂ ਸਾਡੀ ਜਿਹੜੀ ਕਮਿਊਨਿਟੀ ਆ, ਪੰਜਾਬੀ ਕਮਿਊਨਿਟੀ ਤਾਂ ਹਰੇਕ ਨੂੰ ਗਲ ਨਾਲ ਲਾਉਂਦੀ ਆ। ਅੱਜ ਤੋਂ ਮੈਨੂੰ ਲੱਗਦਾ ਚਾਲੀ ਬਤਾਲੀ ਸਾਲ ਮੇਰੀ ਉਮਰ ਹੋ ਗਈ ਆ, ਵੀ ਚਾਲੀ ਸਾਲ ਹੋ ਗਏ ਹੋਣੇ ਆ ਪ੍ਰਵਾਸੀਆਂ ਨੂੰ ਸਾਡੇ ਪਿੰਡ 'ਚ ਰਹਿੰਦਿਆਂ ਨੂੰ। ਸਾਨੂੰ ਅੱਜ ਤਾਈਂ ਕਦੀ ਦਿੱਕਤ ਨਹੀਂ ਆਈ ਜੀ ਉਹਨਾਂ ਤੋਂ, ਜਿਹੜੇ ਪੁਰਾਣੇ ਬੰਦੇ ਨੇ। ਅਤੇ ਨਵੇਂ ਬੰਦੇ ਆ, ਹੁਣ ਅਸੀਂ ਇਹਨਾਂ ਨੂੰ ਵੀ ਪੁੱਛਦੇ ਹਾਂ ਵੀ ਭਾਈ ਆਹ ਬੰਦਾ ਕੌਣ ਆ, ਉਹ ਖੁਦ ਕਹਿੰਦੇ ਆ ਪ੍ਰਵਾਸੀ ਵੀ ਸਾਨੂੰ ਨਹੀਂ ਪਤਾ ਵੀ ਇਹ ਕੌਣ ਆ। ਜੇ ਉਹ ਉਹਨਾਂ ਨੂੰ ਪੁੱਛਦੇ ਆ, ਤੁਸੀਂ ਆ ਪਿੱਛੇ ਨਿਗਾਹ ਮਾਰ ਕੇ ਜਾਂਦੇ ਹੋਏ ਦੇਖ ਲਿਓ ਭਾਈ ਜੀ, ਆਹ ਪੁਲ ਤੋਂ ਪਰਲੇ ਬੰਨੇ ਕਿੰਨੀਆਂ ਝੁੱਗੀਆਂ ਪਈਆਂ ਨੇ ਅਤੇ ਇਹ ਝੁੱਗੀਆਂ ਦੇ ਵਿੱਚ ਕਿਹੜੇ ਬੰਦੇ ਰਹਿ ਰਹੇ ਨੇ, ਇਹਨਾਂ ਦੀ ਆਇਡੈਂਟੀਫਿਕੇਸ਼ਨ ਹੈ ਕੋਈ? ਜੇ ਸਾਡੇ ਬੱਚੇ 'ਤੇ ਇੱਕ 'ਤੇ ਨਾ ਜੀ ਸੱਤ ਇਕਵੰਜਾ ਦਾ ਪਰਚਾ ਵੀ ਸਾਡੇ ਭਰਾ 'ਤੇ ਹੋ ਜਾਏ ਕਿਸੇ 'ਤੇ, ਪੰਜਾਬੀ 'ਤੇ, ਅਤੇ ਉਹਨੂੰ ਗਲਤੀ ਨਾਲ ਕਿਸੇ ਦੇ ਮੋਟਰਸਾਈਕਲ 'ਤੇ ਝਗੜੇ 'ਚ ਬਹਿ ਕੇ ਚੱਲ ਗਿਆ, ਪਤਾ ਵੀ ਨਹੀਂ ਹੁੰਦਾ ਕਈ ਵਾਰੀ ਬੱਚਿਆਂ ਨੂੰ, ਤਾਂ ਉਹ ਦੋ ਦੋ ਚਾਰ ਚਾਰ ਸਾਲ ਤਰੀਕਾਂ ਹੀ ਪੈਂਦੀਆਂ ਰਹਿੰਦੀਆਂ, ਉਹਨਾਂ ਦਾ ਪਾਸਪੋਰਟ ਨਹੀਂ ਬਣਦਾ। ਜੇ ਕੋਈ ਬੱਚਿਆਂ ਦੇ ਫਿਊਚਰ ਸਪੋਇਲ ਹੋ ਜਾਂਦੇ ਆ। ਅਤੇ ਇਹ ਭਾਈ ਸੱਜਣ ਸਾਡੇ ਆਉਂਦੇ ਨੇ ਪ੍ਰਵਾਸੀ, ਉੱਥੇ ਡਬਲ ਡਬਲ ਡੈਕਰ ਬੱਸ ਉਤਰਦੀ ਆ ਜੀ ਬਾਈਪਾਸ 'ਤੇ, ਸਾਡੇ ਝੋਲੇ ਲੈ ਕੇ ਆਉਂਦੇ ਨੇ ਅਤੇ ਇਹਨਾਂ ਦੀਆਂ ਇੱਕ ਇੱਕ ਵੀਕ ਦੇ ਵਿੱਚ ਆਈਡੀਆਂ ਬਣ ਜਾਂਦੀਆਂ ਸਾਰੀਆਂ। ਇਹ ਕੌਣ ਬਣਾ ਰਿਹਾ ਜੀ? ਇਹ ਸਾਨੂੰ ਸਮਝ ਨਹੀਂ ਆ ਰਹੀ ਵੀ ਸਰਕਾਰ ਕਿਉਂ ਐਂ ਕਰ ਰਹੀ ਆ, ਦੁਸ਼ਮਣੀ ਪੰਜਾਬੀਆਂ ਦੇ ਨਾਲ ਕਿਉਂ ਲੈ ਰਹੀ ਆ।
ਤੇ ਜਿਸ ਤਰ੍ਹਾਂ ਸਰ ਅਸੀਂ ਹੁਣ ਵੋਟ ਦੀ ਗੱਲ ਕਰੀਏ ਕਿ ਸਿਰਫ ਪੰਜਾਬ ਦੇ ਵਿੱਚ ਪੰਜਾਬੀਆਂ ਨੂੰ ਜਿਹੜਾ ਵੋਟ ਪਾਉਣ ਦਾ ਜਿਹੜਾ ਅਧਿਕਾਰ ਹੋਣਾ ਚਾਹੀਦਾ ਆ ਕਿ ਜਿਹੜੇ ਪੰਜਾਬ ਦੇ ਲੋਕ ਅ, ਜਿਹੜੀ ਹੈ ਸਰਕਾਰ ਚੁਣਨ, ਪਰ ਜਿਹੜੇ ਪੰਜਾਬ ਦੇ ਜਿਹੜੇ ਬਾਹਰੋਂ ਆਉਂਦੇ ਆ, ਉਹ ਵੋਟਾਂ ਪਾ ਕੇ ਹਮੇਸ਼ਾ ਜਿਹੜੀਆਂ ਦੂਜੀਆਂ ਪਾਰਟੀਆਂ ਲਾਭ ਲੈ ਜਾਂਦੀਆਂ, ਉਹ ਸੱਤਾ ਦੇ ਵਿੱਚ ਆ ਜਾਂਦੇ ਆ, ਤੇ ਉਹਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ ਦਰਸ਼ਕਾਂ ਨੂੰ?
ਬਾਜੀ, ਜਿੱਦਾਂ ਮੇਰੇ ਵੱਡੇ ਵੀਰ ਮਨਜੀਤ ਸਿੰਘ ਰਾਏ ਨੇ ਤੁਹਾਨੂੰ ਦੱਸਿਆ ਅੰਦਰ ਕਿ ਵੀਰ ਜੀ ਬਹੁ ਗਿਣਤੀ ਦੇ ਵਿੱਚ ਹੋਈ ਜਾ ਰਹੇ ਨੇ ਪ੍ਰਵਾਸੀ। ਸਾਡੇ ਬੁੱਧੀਜੀਵੀ ਜਿੱਦਾਂ ਕਹਿ ਦਿੰਦੇ ਜੀ ਸਾਡੇ ਵੀ ਬਾਹਰ ਗਏ ਨੇ। ਹੁਣ ਸਾਡੇ ਲੋਕ, ਸਾਡੇ ਵੀਰ ਜਦੋਂ ਕੈਨੇਡਾ ਜਾਂਦੇ ਆ, ਯੂ ਐਸ ਜਾਂਦੇ ਆ, ਯੂਰਪ ਜਾਂਦੇ ਆ, ਉਹਨਾਂ ਨੂੰ ਤੁਸੀਂ ਦੇਖੋ ਵੀ ਕਿੰਨੀਆਂ ਪ੍ਰਣਾਲੀਆਂ ਕਾਨੂੰਨ ਦੀਆਂ ਜਿਹੜੀਆਂ ਪਾਰ ਕਰਨੀਆਂ ਪੈਂਦੀਆਂ। ਫਿਰ ਬਾਈ ਜੀ ਪੰਜ ਰੁਪਈਆਂ ਦੀ ਲੱਗਦੀ ਆ, ਠੀਕ ਹੈ ਜੀ। ਅਤੇ ਫਿਰ ਬਾਹਰ ਜਾ ਕੇ ਫਿਰ ਕਿਤੇ ਉਹਨਾਂ ਦੀ ਕੋਈ I D ਬਣਦੀ ਆ, ਉਹ ਦਸ ਦਸ ਸਾਲ ਲੱਗ ਜਾਂਦੇ ਪੀ ਆਰ ਹੁੰਦਿਆਂ ਨੂੰ। ਆ ਮੇਰੇ ਤਾਇਆ ਜੀ ਆ ਵੱਡੇ, ਇਹ ਪੁੱਛੋ ਇਹਨਾਂ ਨੂੰ, ਇਹਨਾਂ ਨੇ ਚਾਲੀ ਸਾਲ ਪੰਜਾਹ ਸਾਲ ਬਾਹਰ ਰਹੇ ਆ, ਹੁਣ ਪਿੰਡ ਆਏ ਨੇ, ਅਤੇ ਇਹ ਕਿੱਦਾਂ ਇਹਨਾਂ ਨੇ ਸਰਵਾਈਵ ਕੀਤਾ ਜਦੋਂ ਪਹਿਲੀਆਂ ਦੇ ਵਿੱਚ ਇਹ ਗਏ ਸੀ, ਅਤੇ ਇਹਨਾਂ ਨੇ ਕਿੰਨਾ ਕਿੰਨੀਆਂ ਮੁਸ਼ਕਿਲਾਂ ਦਾ ਸਾਹਮਣਾ ਕੀਤਾ।
ਤੇ ਅੱਜ ਜਿਹੜੇ ਇਹ ਸਾਡੇ ਵੀਰ ਪ੍ਰਵਾਸੀ ਨੇ, ਇਹਨਾਂ ਨੂੰ ਕਿੰਨੀਆਂ ਕਿਹੜੀ ਮੁਸ਼ਕਲ ਆਉਂਦੀ ਆ ਜੀ? ਆਹ ਦੇਖੋ ਤੁਸੀਂ, ਮੀਟਰ ਲੱਗੇ ਆ ਇਹਨਾਂ ਦੇ, ਮੀਟਰ ਮੈਨੂੰ ਲੱਗਦਾ ਇੱਕ ਮੀਟਰ ਆ ਤੇ ਝੁੱਗੀਆਂ ਦੇ ਵਿੱਚ ਤੀਹ ਤੀਹ ਕਨੈਕਸ਼ਨ ਕੁੰਡੀਆਂ ਨਾਲ ਹੀ ਲਾਏ ਹੋਏ ਇਹਨਾਂ ਨੇ। ਕੰਪਲੇਂਟ ਜਦੋਂ ਕਰਦੇ ਆ, ਜੇ ਕਿਸੇ ਨੇ ਕੰਪਲੇਂਟ ਕਰਦਾ ਤਾਂ ਉਹਦੀ ਕੋਈ ਬਾਤ ਨਹੀਂ ਪੁੱਛਦਾ, ਤਾਂ ਜੇ ਕੋਈ ਸਾਡਾ ਪੰਜਾਬੀ ਬੰਦਾ ਮਾੜੀ ਮੋਟੀ ਗਲਤੀ ਕਰ ਲੈ ਤਾਂ ਉਹਨੂੰ ਮਾਫੀ ਕੋਈ ਨਹੀਂ।
ਤੇ ਸਰ, ਤੁਸੀਂ ਚਾਹੁੰਦੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਇਹਨਾਂ ਦੀ voter card ਆ, ਉਹ ਤੁਰੰਤ ਰੱਦ ਕੀਤੇ ਜਾਣੇ ਚਾਹੀਦੇ, ਜਿਹੜੇ ਪੰਜਾਬ ਦੇ ਲੋਕ ਜਿਹੜੀ ਸਰਕਾਰ ਚਾਹੁੰਦੇ?
ਨਹੀਂ, ਇਹ ਅਸੀਂ ਇਹ ਨਹੀਂ ਕਹਿੰਦੇ ਵੀ ਇਹਨਾਂ ਨੂੰ ਆਉਣ ਦਾ ਰਾਈਟ ਨਹੀਂ ਆ। ਜਿੱਦਾਂ ਦਾ ਦੇਸ਼ ਸਾਡਾ, ਉੱਦਾਂ ਦੇ ਦੇਸ਼ ਉਹਨਾਂ ਦਾ ਆ। ਅਸੀਂ ਤਾਂ ਇਹ ਚਾਹੁੰਦੇ ਵੀ ਕੋਈ ਇਹੋ ਜਿਹਾ ਕਾਨੂੰਨ ਬਣੇ ਵੀ ਜਿਹੜਾ ਬੰਦਾ ਆਉਂਦਾ ਆ ਉਹਦੀ ਕੋਈ ਆਇਡੈਂਟੀਫਿਕੇਸ਼ਨ ਹੋਵੇ, ਸਾਨੂੰ ਪਤਾ ਹੋਵੇ, ਪ੍ਰਸ਼ਾਸਨ ਨੂੰ ਪਤਾ ਹੋਵੇ। ਈਵਨ ਦੋ ਇਹ ਹੁਣ ਤੁਸੀਂ ਇੱਥੋਂ ਕਿੰਨੇ ਕਿਲੋਮੀਟਰ ਬਾਰਡਰ ਆ ਜੀ ਸਾਡਾ ਹਿਮਾਚਲ ਦਾ? ਮੈਨੂੰ ਜਾਓ ਉੱਥੇ ਜਾ ਕੇ ਬਾਈ ਜੀ, ਤੁਸੀਂ ਜਾ ਕੇ ਮਰਲਾ ਜ਼ਮੀਨ ਦਾ ਲੈ ਕੇ ਦਿਖਾ ਲਓ, ਜਾਂ ਤੁਸੀਂ ਆਪਦੀ ਕੋਈ ਆਇਡੈਂਟੀਫਿਕੇਸ਼ਨ ਬਣਾ ਕੇ ਦਿਖਾ ਲਓ, ਕੋਈ ਤੁਹਾਡੀ I D ਬਣ ਜਾਏ ਤਾਂ ਮੈਂ ਕਹਿੰਦਾ ਮੇਰੇ ਮੂੰਹ ਤੋਂ ਥੁੱਕ ਦਿਓ। ਨਹੀਂ ਕਰ ਸਕਦੇ। ਜੇ ਇੰਨੇ ਕਿਲੋਮੀਟਰ ਦੇ ਕਾਨੂੰਨ ਹੈਗਾ ਤਾਂ ਅਸੀਂ ਕਿਉਂ ਨਹੀਂ ਕਾਨੂੰਨ ਬਣਾ ਸਕਦੇ? ਕਾਨੂੰਨ ਹੋਣਾ ਚਾਹੀਦਾ ਵੀ ਬਾਹਰਲਾ ਬੰਦਾ ਆ ਕੇ ਇੱਥੇ ਜ਼ਮੀਨ ਨਾ ਲਵੇ, ਕਿਉਂਕਿ ਸਾਡੇ ਬੱਚਿਆਂ ਦੇ, ਖੁਦ ਸਾਡੇ ਭਰਾਵਾਂ ਦੇ ਰਾਈਟ ਖੋਹੇ ਜਾ ਰਹੇ ਨੇ। ਇਹਨਾਂ ਦੀਆਂ ਨੌਕਰੀਆਂ, ਜਿਹੜੇ ਹੁਣ ਸਾਡੇ ਗਰੀਬ ਲੋਕ ਨੇ, ਗਰੀਬੀ ਰੇਖਾ ਤੋਂ ਥੱਲੇ ਰਹਿ ਰਹੇ ਨੇ, ਉਹਨਾਂ ਨੂੰ ਕੋਈ ਫੈਸਿਲਿਟੀ ਨਹੀਂ ਮਿਲਦੀ, ਨਾ ਉਹਨਾਂ ਨੂੰ ਦਾਣੇ ਮਿਲਦੇ ਆ, ਕਿਉਂਕਿ ਉਹ ਪਹੁੰਚ ਹੀ ਨਹੀਂ ਪਾਉਂਦੇ। ਜਦ ਤਾਈਂ ਉਹ ਪਹੁੰਚਦੇ ਆ, ਮੋਹਰੇ ਮੈਜੋਰਟੀ ਦੇ ਵਿੱਚ ਹੁੰਦੇ, ਕਿਸੇ ਨੂੰ ਖੜ੍ਹਨ ਨਹੀਂ ਦਿੰਦੇ। ਕੋਈ ਟਾਈਮ ਸੀ ਬਾਈ ਜੀ, ਇਹ ਬਹੁਤ ਸ਼ਰਾਫਤ ਨਾਲ ਰਹਿੰਦੇ ਰਹੇ ਆ, ਸਾਨੂੰ ਕਦੀ ਦਿੱਕਤ ਨਹੀਂ ਆਈ ਇਹਨਾਂ ਤੋਂ। ਅਸੀਂ ਇਹਨਾਂ ਦੇ ਸਾਰੇ ਜਿੰਨੇ ਵੀ ਇਹ ਪ੍ਰੋਗਰਾਮ ਕਰਦੇ ਨੇ ਆਪਣੇ ਧਾਰਮਿਕ, ਸਾਡਾ ਸਾਰਾ ਪਿੰਡ ਇਹਨਾਂ ਦਾ ਸਹਿਯੋਗ ਕਰਦਾ ਸੀ।
ਤੇ ਸਰ, ਜੇਕਰ ਹੁਣ ਦੇਖਿਆ ਜਾਵੇ ਜਿੰਨੇ ਵੀ ਪੰਜਾਬ ਦੇ ਵਿੱਚ ਪ੍ਰਵਾਸੀ ਨਵੇਂ ਆ ਰਹੇ ਆ, ਉਹਨਾਂ ਦੇ ਕਾਫੀ ਜਿਹੜੇ ਕੇਸ ਦੇ ਪਿੱਛੇ ਦਰਜ ਹੋ ਚੁੱਕੇ ਆ, ਤੇ ਪਰ ਪੰਜਾਬ ਦੇ ਵਿੱਚ ਵੀ ਇਸ ਤਰ੍ਹਾਂ ਦੀ ਬਹੁਤ ਵੱਡੀਆਂ ਵੱਡੀਆਂ ਜਿਹੜੀਆਂ ਘਟਨਾਵਾਂ ਰਚ ਰਹੇ ਆ।
ਬਾਈ ਜੀ, ਇੱਕ ਤਾਂ ਸਭ ਤੋਂ ਪਹਿਲਾਂ ਮੈਂ ਤੁਹਾਡੇ ਮਾਧਿਅਮ ਦੇ ਨਾਲ ਇੱਕ ਇਹ ਵੀ ਗੱਲ ਜ਼ਿਕਰ ਦੇ ਵਿੱਚ ਲਿਆਉਣਾ ਚਾਹੁੰਦਾ ਵੀ ਹੁਣ ਨੇਪਾਲ ਦੇ ਵਿੱਚ ਅੱਠ ਹਜ਼ਾਰ ਤੋਂ ਵੱਧ ਕੈਦੀ ਜੇਲ੍ਹਾਂ 'ਚੋਂ ਭੱਜਿਆ। ਇਹ ਤੁਹਾਡੇ ਨੋਟਿਸ 'ਚ ਆ, ਤੁਸੀਂ ਦੇਖਿਆ media ਰਾਹੀਂ ਸਾਰਿਆਂ ਨੇ। ਉਹ ਕਿੱਥੇ ਜਾਣਾ ਜੀ? ਉਹ ਦਰਵਾਜ਼ੇ ਕਿਹਦੇ ਖੁੱਲ੍ਹੇ ਆ? ਸਿਰਫ ਪੰਜਾਬ ਦੇ, ਹੋਰ ਤਾਂ ਕਿਸੇ ਸਟੇਟ ਦੇ ਨਹੀਂ ਹੈਗੇ, ਕਿਉਂਕਿ ਉਹਨਾਂ ਨੂੰ ਪਤਾ ਹੋਰ ਕਿਸੇ ਸਟੇਟ 'ਚ ਜਾਵਾਂਗੇ ਸਾਨੂੰ ਐਕਸੈਪਟ ਨਹੀਂ ਕਰਨਾ ਉਹਨਾਂ ਨੇ। ਇੱਕ ਪੰਜਾਬ ਹੀ ਇੱਦਾਂ ਦੀ ਧਰਮਸ਼ਾਲਾ ਆ ਵੀ ਜਿੱਥੇ ਜਿਹੜਾ ਮਰਜ਼ੀ ਆਵੇ ਅਤੇ ਆ ਕੇ ਖੱਪ ਜਾਂਦਾ। ਬੱਸਾਂ ਦੀਆਂ ਬੱਸਾਂ ਭਰ ਕੇ ਆਉਂਦੀਆਂ ਅਤੇ ਖੱਪ ਜਾਂਦੇ ਆ ਇਹ। ਇਹ ਹੁਣ ਜਿਹੜਾ ਰੋਹ ਆ ਸਾਡੇ ਪੰਜਾਬੀਆਂ ਦੇ ਵਿੱਚ, ਸੱਚਾ ਹੈ, ਕੋਈ ਝੂਠਾ ਨਹੀਂ। ਇਹ ਜੇ ਰੋ ਰਹੇ ਨੇ, ਅਸੀਂ ਕਹਿ ਰਹੇ ਹਾਂ ਵਾਕਈ ਤੁਹਾਡੀ ਗੱਲ ਠੀਕ ਆ ਵੀ ਜਿਹੜੀ ਵੋਟ ਪ੍ਰਕਿਰਿਆ ਨਾ, ਇਹਦਾ ਕੋਈ ਸਿਸਟਮ ਚਾਹੀਦਾ। ਇਹ ਨਹੀਂ ਵੀ ਜਿਹਦਾ ਮਰਜ਼ੀ ਜਿੱਥੋਂ ਆਵੇ। ਹੁਣ ਸਾਡੇ ਪ੍ਰਵਾਸੀ ਆ ਬਾਈ ਜੀ, ਵੋਟਾਂ ਇੱਥੇ ਵੀ ਪਾਈ ਜਾਂਦੇ ਆ, ਬਿਹਾਰ 'ਚ ਵੀ ਪਾਈ ਜਾਂਦੇ ਆ, ਆਪਦੀਆਂ ਸਟੇਟਾਂ 'ਚ ਯੂਪੀ 'ਚ ਵੀ ਪਾਈ ਜਾਂਦੇ ਆ। ਹੁਣ ਸਾਡੇ ਕੋਲ ਅਸੀਂ ਸਾਡੇ ਪਿੰਡ ਨੇ ਜਿੱਦਣ ਦਾ ਤਹੱਈਆ ਲਿਆ ਵੀ ਅਸੀਂ ਇਹਨਾਂ ਨੂੰ ਪੁੱਛਣਾ ਜਾਂ ਕਹਿਣਾ, ਮੈਨੂੰ ਲੱਗਦਾ ਵੀ ਜਿੰਨੇ ਪੁਰਾਣੇ ਬੰਦੇ ਸੀ ਉਹ ਸਿਰਫ ਆਈਡੀਆਂ ਉਹਨਾਂ ਦੀਆਂ ਆਈਆਂ, ਨਵੇਂ ਨੇ ਕਿਸੇ ਨੇ ਆਈਡੀ ਨਹੀਂ ਦਿੱਤੀ। ਅਸੀਂ ਉਹਨਾਂ ਨੂੰ ਕਹਿੰਦੇ ਪੀ ਸੀ ਸੀ ਕਰਾਓ, ਉਹ ਬਦਮਾਸ਼ੀ ਕਰਦੇ ਆ। ਆਹ ਰਾਤ ਤੁਹਾਨੂੰ ਮੁੰਡਿਆਂ ਨੇ ਵੀਡੀਓ ਭੇਜੀ ਸਾਨੂੰ, ਤੁਹਾਨੂੰ ਮੈਂ ਦਿਖਾਲ ਦਿੰਦਾ ਵੀ ਉਹਦੇ ਵਿੱਚ ਹਥਿਆਰ ਪਾ ਕੇ ਰਾਤ ਨੂੰ ਵੀਹ ਵੀਹ ਪੱਚੀ ਪੱਚੀ ਜਾਣੇ ਗੁੰਡਾਗਰਦੀ ਕਰਦੇ।
ਹਾਂਜੀ ਸਰ, ਉਹ ਸੋਸ਼ਲ media 'ਤੇ ਕਾਫੀ video viral ਹੋ ਰਹੀ ਹੈ, ਜਿਹਦੇ ਉਹ ਅ, ਪਾਇਆ ਹੁੰਦਾ ਹਥਿਆਰ ਦੇ ਨਾਲ ਇੱਕ ਜਿਹੜਾ ਇੱਥੇ ਦਾ ਪੰਜਾਬੀ ਆ, ਉਹਨਾਂ ਨੇ ਸ਼ਰੇਆਮ ਜਿਹੜਾ ਉਹਨਾਂ ਨੂੰ ਫੜਿਆ ਦੀ ਹੈ, ਤੇ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ, ਪ੍ਰਦਰਸ਼ਨ ਨੂੰ ਦੇਖ ਰਹੇ ਹੋ?
ਬਾਈ ਜੀ, ਦੁੱਖ ਤਾਂ ਇਹੀ ਆ, ਵੱਡਾ ਦੁੱਖ ਇਹੀ ਆ ਵੀ ਸਾਡੇ ਆਪ ਦੇ ਨਿਆਣੇ ਇਹਨਾਂ ਦੇ ਨਾਲ ਤੁਰੇ ਫਿਰਦੇ ਆ। ਉਹਦਾ ਕਾਰਨ ਇਹੀ ਆ, ਸਾਡੀ ਗਿਣਤੀ ਘੱਟ ਗਈ ਬਾਈ ਜੀ। ਸਾਡੇ ਨਿਆਣੇ ਖੇਲਣਗੇ ਇਹਨਾਂ, ਦਸ ਨਿਆਣੇ ਇਹਨਾਂ ਦੇ ਆ ਤੇ ਤਿੰਨ ਸਾਡੇ ਆ, ਇਹ ਰੇਸ਼ੋ ਘਟੀ ਜਾਂਦੀ ਆ। ਸਾਡਾ ਰੋਣਾ ਕੀ ਆ? ਇਹੀ ਤਾਂ ਰੋਣ ਡਏ ਆ ਅਸੀਂ ਵੀ ਜ- ਜਦੋਂ ਇਹ ਬਾਈ ਜੀ ਇਹ ਸਾਡੇ ਤੋਂ ਇਹਨਾਂ ਦੀ ਗਿਣਤੀ ਵੱਧ ਹੋ ਗਈ, ਇਹ ਤਾਂ ਹੋਣਾ ਹੀ ਨਹੀਂ ਕੰਮ ਘੱਟ ਹੈਗੇ, ਤੇ ਫਿਰ ਸਾਨੂੰ ਰਹਿਣ ਦੇਣਗੇ ਇੱਥੇ? ਸਾਡੇ ਬੱਚੇ ਤਾਂ ਸੈਟਲ ਨਹੀਂ ਹੋਣਾ ਚਾਹੁੰਦੇ ਇੱਥੇ, ਤੇ ਕਹਿੰਦੇ ਤਾਂ ਵੀ ਉਹਨਾਂ ਕੋਲ ਓਪਰਚੁਨਿਟੀ ਹੈ ਨਹੀਂ, ਤਾਂ ਨਹੀਂ ਹੋਣਾ ਚਾਹੁੰਦੇ। ਜੌਬ ਨਹੀਂ ਮਿਲਦੀ, ਸਰਕਾਰੀ ਜੌਬ ਨਹੀਂ ਮਿਲਦੀ। ਤੁਸੀਂ ਦੱਸੋ ਬਾਈ ਜੀ, ਤੁਸੀਂ ਦੱਸੋ ਵੀ ਜਨਰਲ ਬੱਚੇ ਨੂੰ ਕਿਹਨੂੰ ਜੌਬ ਮਿਲਦੀ ਆ? ਕੋਈ ਹੈ ਕਿਸੇ ਜਨਰਲ ਬੱਚੇ ਦਾ? ਜਨਰਲ ਨੂੰ ਛੱਡੋ ਯਾਰ, ਸਾਡੇ ਹੋਰ ਵੀ ਬੱਚੇ ਜਿੰਨੇ ਵੀ ਨੇ। ਸਾਡਾ ਪਿੰਡ ਬਹੁਤ ਬੜਾ ਆ ਬਾਈ ਜੀ, ਛੋਟਾ ਪਿੰਡ ਨਹੀਂ ਹੈ ਸਾਡਾ। ਅਸੀਂ ਤਾਂ ਕਹਿੰਦੇ ਸਾਡੀ ਬਦਕਿਸਮਤੀ ਹੈ ਯਾਰ, ਕਿੱਥੇ ਸ਼ਹਿਰ ਦੇ ਵਿੱਚ ਆ ਗਏ ਅਸੀਂ। ਸਾਡੇ ਪਿੰਡ ਦਾ ਮਾਹੌਲ ਖਰਾਬ ਹੋ ਗਿਆ।
ਜੇਕਰ ਅਸੀਂ ਸਰ ਹੁਣ ਜੇਕਰ ਅਸੀਂ ਹੁਣ ਗੱਲ ਕਰੀਏ, ਜਿੰਨੇ ਵੀ ਪੰਜਾਬੀ ਹੈਗੇ ਆ ਵਿਦੇਸ਼ਾਂ ਨੂੰ ਦੌੜ ਆ, ਪੰਜਾਬ ਦੇ ਵਿੱਚ ਕਿੰਨਾ ਕੰਮ ਆ ਇਸ ਵਕਤ? ਜਿਹੜੇ ਅ, ਮੰਡੀ ਦੀ ਗੱਲ ਕਰੀਏ, ਤਕਰੀਬਨ ਸਵੇਰੇ ਸਵੇਰੇ ਭਈਏ ਜਿਹੜੇ ਹੁੰਦੇ ਆ, ਪ੍ਰਵਾਸੀ ਹੁੰਦੇ ਆ, ਅਤੇ ਤਕਰੀਬਨ ਪੱਚੀ ਪੱਚੀ ਸੌ, ਦੋ ਦੋ ਹਜ਼ਾਰ ਰੁਪਈਏ ਦੇ ਲਗਭਗ ਦਿਹਾੜੀ ਪਾ ਕੇ ਚਾਹੀਦਾ।
ਜੀ।
ਇੰਨਾ ਤਾਂ ਵਿਦੇਸ਼ਾਂ ਦੇ ਵਿੱਚ ਨਹੀਂ ਬਚ ਰਿਹਾ ਜਿੰਨਾ ਪੰਜਾਬ ਦੇ ਵਿੱਚ ਬਚ ਰਿਹਾ।
ਬਿਲਕੁਲ ਵੱਡੀ ਕਮੀ ਆ ਵੀਰੇ। ਸਾਡੇ ਬੱਚੇ ਜਿਹੜੇ ਆ ਨਾ, ਬਾਹਰ ਜਾ ਕੇ ਬੜੀ ਮਿਹਨਤ ਕਰ ਲੈਂਦੇ ਨੇ, ਇੱਥੇ ਨਹੀਂ। ਬਟ ਇੱਕ ਤੁਸੀਂ ਕਹਿੰਦੇ ਇਹਦੇ ਵਿੱਚ ਬੜਾ ਵੱਡਾ ਪਰਦਾ ਇੱਕ, ਜਦੋਂ ਕਰਨਾ ਚਾਹੁੰਦੇ ਨਾ ਸਾਡੇ ਬੱਚੇ, ਉਹ ਜਾਂਦੇ ਨੇ ਮੰਡੀ, ਉਹਨਾਂ ਨੂੰ ਖੜ੍ਹਨ ਨਹੀਂ ਦਿੱਤਾ ਜਾਂਦਾ, ਉਹਨਾਂ ਦੇ ਨਾਲ ਇਹ ਧੱਕਾ ਕਰਦੇ ਨੇ, ਕਿਉਂਕਿ ਇਹਨਾਂ ਦੀ ਵਾਰੀ ਸੌ ਰੇਹੜੀ ਲੱਗੀ ਆ। ਜਦੋਂ ਸਾਡਾ ਨਿਆਣਾ ਇੱਕ ਸੌ ਦੇ ਨਾਲ ਇੱਕ ਲਾਉਂਦਾ ਨਾ ਜੀ, ਇਹ ਧੱਕਾ ਕਰਦੇ ਉਹਦੇ ਨਾਲ। ਇੱਥੇ ਸਾਨੂੰ ਪੰਜਾਬੀਆਂ ਨੂੰ ਖੜ੍ਹਨਾ ਪੈਣਾ, ਸਾਨੂੰ ਆਪ ਦੇਖਣਾ ਪੈਣਾ ਬਾਈ ਜੀ, ਆਪਣਾ ਸਮਾਜ ਸਾਨੂੰ ਆਪ ਸਾਫ਼ ਕਰਨਾ ਪੈਣਾ। ਸਾਰੀਆਂ ਜ਼ਿੰਮੇਵਾਰੀਆਂ ਸਰਕਾਰ ਦੀਆਂ ਨਹੀਂ ਹੁੰਦੀਆਂ, ਸਾਡੇ ਨੈਤਿਕ ਜ਼ਿੰਮੇਵਾਰੀਆਂ ਵੀ ਨੇ, ਇਹ ਸਾਨੂੰ ਆਪ ਖੁਦ ਸਫਾਈ ਕਰਨੀ ਪੈਣੀ ਆ।
ਅਤੇ ਅੰਕਲ ਜੀ, ਅਸੀਂ ਗੱਲ ਕਰੀਏ ਕਿ ਕਾਫੀ ਤੁਹਾਡੀ ਦੀ ਉਮਰ ਹੋ ਚੁੱਕੀ ਹੈ, ਤੁਸੀਂ ਵਿਦੇਸ਼ਾਂ ਦੇ ਵਿੱਚ ਵੀ ਰਹਿ ਚੁੱਕੇ ਆ, ਅਤੇ ਕੀ ਇੱਦਾਂ ਦਾ ਤੁਸੀਂ ਅ, ਦੇਖਿਆ ਕਿ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਜੋ ਹਾਲਤ ਬਣ ਗਈ ਆ ਪ੍ਰਵਾਸੀਆਂ ਵੱਲੋਂ?
ਮੈਨੂੰ ਚਾਲੀ ਸਾਲ ਹੋ ਗਏ ਜੀ ਬਾਹਰ ਗਏ ਨੂੰ। ਅਸੀਂ ਇੱਥੇ ਟਰੱਕ ਚਲਾਇਆ ਨਾ, ਉੱਨੀ ਸੌ ਅਠਾਹਠ 'ਚ ਅਸੀਂ ਟਰੱਕ ਚਲਾਉਂਦੇ ਰਹੇ ਹਾਂ। ਉਦੋਂ ਤੋਂ ਵੀ ਇਹ ਆਉਣ ਲੱਗ ਪਏ ਸੀਗੇ। ਉਹ ਤੋਂ ਬਾਅਦ ਹੁਣ ਅਸੀਂ ਉਦੋਂ ਤੋਂ ਹੀ ਕਹਿ ਦਿੱਤਾ ਸੀਗਾ ਸੀ ਕਿ ਬਾਹਰ ਬਿਹਾਰ, ਯੂਪੀ, ਖਾਰਾ ਸਾਰਾ ਇੰਡੀਆ ਗਾਇਆ ਟਰੱਕਾਂ ਨਾਲ। ਸਾਨੂੰ ਇਹਨਾਂ ਲੋਕਾਂ ਦੇ ਪਤਾ ਇਹਨਾਂ ਦੇ ਬਲੱਡ ਵਿੱਚ ਕੀ ਆ। ਤਾਂ ਇੱਦਾਂ ਇੱਕ ਉਦੋਂ ਤੋਂ ਰੌਲੀ ਪਾਉਂਦੇ ਸੀ। ਇੱਕ ਦੋ ਵਾਰ ਐਵੇਂ ਕਹੀ ਅਸੀਂ ਇਹਨਾਂ ਨੂੰ ਕਿ ਵੀ ਮਾਰੇ ਕੁੱਟੇ ਨਾਲ ਮੇਰੇ ਸੋਢੀ ਹੁੰਦਾ ਸੀਗਾ, ਤਾਂ ਇਹਨਾਂ ਨੂੰ ਕਿਹਾ ਵੀ ਇਹਨਾਂ ਨੂੰ ਕੱਢੋ ਇੱਥੋਂ ਨਾ।
ਜੀ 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 ਜੀ
ਤਾਂ ਸਾਰੇ ਆਂਢ ਗੁਆਂਢ ਮੇਰੇ ਗਲ ਪੈ ਗਿਆ, ਕਹਿੰਦੇ ਪਰਦੇਸੀ ਕੰਮ ਕਰਦੇ ਵਿਚਾਰੇ, ਰਹਿਣ ਦੇ।
ਜੀ।
ਮੈਂ ਕੋਈ ਨਹੀਂ, ਪਤਾ ਲੱਗ ਜਾਊਗਾ ਤੁਹਾਨੂੰ। ਅਤੇ ਚਾਲੀ ਕੁ ਸਾਲ ਹੋ ਗਏ ਆ, ਆਹ ਹੁਣ ਕੀ ਹੋ ਗਿਆ? ਹਲੇ ਪੰਦਰਾਂ ਸਾਲ ਜਾਂ ਪੰਜ ਸਾਲ ਦਾ ਨਿਆਣਾ ਪੰਦਰਾਂ ਸਾਲਾਂ ਨੂੰ ਬਰਾਬਰ ਹੋਇਆ। ਸਾਨੂੰ ਤਾਂ ਇਹ ਨਹੀਂ ਟਿਕਣ ਦਿੰਦੇ, ਗਾਂਹ ਕੀ ਹੋਊ।
ਤੁਸੀਂ ਦੇਖੋ ਤਾਇਆ ਜੀ ਸਾਡੇ ਚਾਲੀ ਸਾਲ ਪਹਿਲਾਂ ਇਹਨਾਂ ਦੇ ਘਰਾਂ 'ਚ ਜਾ ਕੇ ਦੇਖ ਆਏ ਸੀ ਵੀ
ਅਤੇ ਜੇਕਰ ਸਰ ਅਸੀਂ ਹੁਣ ਗੱਲ ਕਰੀਏ
ਹਾਂਜੀ, ਰਹਿਣੀ ਸਹਿਣੀ, ਹਾਂਜੀ,
ਇਹਨਾਂ ਦੀ ਰਹਿਣੀ ਸਹਿਣੀ ਕੀ ਆ, ਇਹਨਾਂ ਦੀ ਮਾਨਸਿਕਤਾ ਕੀ ਆ। ਉਹਨੀ ਚਾਲੀ ਸਾਲ ਪਹਿਲਾਂ ਕਿਹਾ ਸੀ ਵੀ ਇਹਨਾਂ ਨੂੰ ਨਾ ਆਉਣ ਦਿਓ।
ਬਿਲਕੁਲ
ਉਹ ਕਹਿੰਦੇ ਵੀ ਮੇਰਾ ਪਿੰਡ ਨੇ ਵਿਰੋਧ ਕੀਤਾ ਸੀ।
ਵਿਰੋਧ ਕੀਤਾ।
ਅਸੀਂ ਬਾਈ ਕਿਸੇ ਦੇ ਵਿਰੋਧੀ ਨਹੀਂ ਹੈਗੇ, ਅਸੀਂ ਮਾੜੇ ਅਨਸਰਾਂ ਦੇ ਵਿਰੋਧੀ ਹਾਂ ਅਸੀਂ।
ਤੇ ਜੇਕਰ ਅਸੀਂ ਗੱਲ ਕਰੀਏ ਕਿ ਜੇਕਰ ਜਿਹੜਾ ਕੰਮ ਬਜ਼ੁਰਗਾਂ ਨੇ ਅੱਜ ਕੀਤਾ ਹੁੰਦਾ ਪਹਿਲਾਂ, ਅਤੇ ਜੇਕਰ ਅੱਜ ਪੰਜਾਬ ਦੇ ਵਿੱਚ ਇਹ ਮਾਹੌਲ ਦੇਖਣ ਨੂੰ ਨਹੀਂ ਮਿਲਣਾ ਸੀ ਕਿ ਸਾਡੇ ਬੱਚੇ ਵੀ ਨਹੀਂ ਇਸ ਵਕਤ ਮਾਨੀ ਸੀ। ਸਾਡੀ ਜਿਹੜੀ ਪੰਜਾਬੀ ਪੀੜ੍ਹੀ ਹੈ ਬਿਲਕੁਲ ਖਤਮ ਹੁੰਦੀ ਜਾ ਰਹੀ ਹੈ, ਪੰਜਾਬੀ ਵਿਰਸਾ ਜੀ ਖਤਮ ਹੋ ਰਿਹਾ ਜਾ ਰਿਹਾ। ਅਤੇ ਕਾਫੀ ਜਿਹੜੇ ਪ੍ਰਵਾਸੀਆਂ ਦੇ ਜਿਹੜੇ ਇੱਥੇ ਦਿਨ ਤਿਉਹਾਰ ਦੀ ਮਨਾਏ ਜਾਂਦੇ, ਪਰ ਸਾਡੇ ਜਿਹੜੇ ਰਹਿਬਰਾਂ ਦੇ ਹਾਲੇ ਤੱਕ ਵੀ ਦਿਨ ਤਿਉਹਾਰ ਨਹੀਂ ਮਨਾਏ ਜਾ ਰਹੇ ਨੇ।
ਬਸ ਸਾਡੇ 'ਚ ਕਮੀ ਇਹੀ ਆ ਵੀ ਹੁਣ ਜਿਹੜਾ ਪੂਰਾ ਦੇਖੋ ਨਾ, ਪਾਣੀ ਸਿਰ ਉੱਪਰ ਦੀ ਲੰਘ ਗਿਆ ਤਾਂ ਦੁਨੀਆ ਉੱਠੀ ਆ।
ਇਹ ਤੋਂ ਪਰੇ ਤਾਂ ਨਹੀਂ ਹੋਣਾ ਹੁਣ ਕੋਈ ਵੀ। ਜੇ ਕਿਤੇ ਪਹਿਲਾਂ ਜਾਗਦੇ ਤਾਂ ਸ਼ਾਇਦ ਇਹ ਕੰਮ ਨਾ ਹੁੰਦੇ।
ਸੋ ਲਗਾਤਾਰ ਤਸਵੀਰਾਂ ਤੁਸੀਂ ਦੇਖ ਰਹੇ ਸੀ ਗੁਰੂ ਘਰ ਤੋਂ ਜ਼ਿਆਦਾ ਜ਼ਰੂਰਤ, ਜਿੱਥੇ ਪ੍ਰਵਾਸੀਆਂ ਦੇ ਖਿਲਾਫ ਜਿਹੜਾ ਆ ਪੰਜਾਬੀਆਂ ਵੱਲੋਂ ਵੱਡੇ ਪੱਧਰ ਤੇ ਜਿਹੜਾ ਵਿਰੋਧ ਕੀਤਾ ਜਾ ਰਿਹਾ, ਦੂਜੇ ਪਾਸੇ ਸਰਕਾਰਾਂ ਦਾ ਵੀ ਡਟ ਕੇ ਵਿਰੋਧ ਕੀਤਾ ਜਾ ਰਿਹਾ। ਸੋ ਲਗਾਤਾਰ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ hoshiarpur ਤੋਂ।
ਤਾਜ਼ਾ ਤਰੀਨ ਖਬਰਾਂ ਨੂੰ ਦੇਖਣ ਦੇ ਲਈ ਤੁਸੀਂ ਜੁੜੇ ਰਹੋ jan punjabi news ਦੇ ਨਾਲ। Please like, subscribe and share. ਆਵਾਜ਼ ਤੁਹਾਡੀ, ਪਹੁੰਚ ਸਾਡੀ, jan punjabi news.